ਉਹਦੀ ਗੱਲ ਤੇ ਵਿਸ਼ਵਾਸ ਕਿਹਨੂੰ ਰਹਿ ਗਿਆ? ਤੇ ਗੱਲਾਂ ਸੁਣ ਲਈਆਂ ਲੋਕਾਂ ਨੇ ਉਦੋਂ ਉਦੋਂ ਲੋਕੀ ਤਾੜੀਆਂ ਵੀ ਮਾਰਦੇ ਸੀਗੇ। ਹਾਂਜੀ, ਲੋਕੀ ਸਾਰਾ ਸਾਰਾ ਦਿਨ ਉਡੀਕਦੇ ਸੀ ਭਗਵੰਤ ਮਾਨ ਨੇ ਆਉਣਾ, ਕਿਉਂਕਿ ਲੋਕਾਂ ਨੂੰ ਸਬਜ਼ ਬਾਗ ਵਿਖਾਉਂਦਾ ਸੀ, ਲੋਕਾਂ ਨੂੰ ਚੁਟਕਲੇ ਸੁਣਾਉਂਦਾ ਸੀਗਾ, ਲੋਕਾਂ ਵਿਰੋਧੀਆਂ ਤੇ ਤੰਜ ਕੱਸਦਾ ਸੀਗਾ ਤੇ ਲੋਕਾਂ ਨੂੰ ਐਂ ਜਾਪਦਾ ਸੀ ਇਹਨੇ ਤੇ ਇਨਕਲਾਬ ਹੀ ਲਿਆਣ ਦੇਣਾ। ਤੇ ਜੇ ਤੇ ਇਨਕਲਾਬ ਆਇਆ, ਤੁਸੀਂ ਦੱਸ ਦਿਓ, ਤੁਸੀਂ ਦੱਸ ਦਿਓ, ਆ ਗਿਆ ਇਨਕਲਾਬ?
ਤੇ ਜਿਹੜਾ ਹੁਣ ਗੱਠਜੋੜ ਹੋਇਆ, ਕੌਮੀ ਗੱਠਜੋੜ, ਉਸ ਨੂੰ ਕਿਵੇਂ ਦੇਖਦੇ ਹੋ ਕਿ ਪੰਜਾਬ ਦੇ ਜਿਹੜੇ ਨੇਤਾ ਵਾ ਉਹ ਤੇ ਇਸ ਗੱਠਜੋੜ ਨੂੰ ਮੰਨ ਨਹੀਂ ਰਹੇ?
ਸਭ ਕੁਝ ਮੰਨੀ ਬੈਠੇ ਹੈ ਜੀ, ਡਰਾਮਾ ਕਰਦੇ ਆ। ਤੇ ਸ਼ਾਇਦ ਉਸ ਸੰਵਿਧਾਨ ਦੇ ਵਿੱਚ ਜਾਂ ਮਰਯਾਦਾ ਦੇ ਵਿੱਚ, ਪਾਰਟੀ ਦੇ ਜਾਬਤੇ ਵਿੱਚ ਰਹਿ ਕੇ ਸਿੱਧੂ ਸਾਹਿਬ ਕੋਈ ਵੀ ਪਾਰਟੀ ਹੋਵੇ ਉਹਦੇ 'ਚ ਰਹਿ ਕੇ ਕੰਮ ਨਹੀਂ ਕਰ ਸਕਦੇ। ਤੇ ਜੇ ਤੁਸੀਂ ਜਾਬਤੇ 'ਚ ਰਹਿ ਕੇ ਕੰਮ ਨਹੀਂ ਕਰ ਸਕਦੇ ਨਾ,
ਦੇਖਦੇ ਹੋ ਕਿਉਂਕਿ ਕੁੰਵਰ ਵਿਜੇ ਪ੍ਰਤਾਪ ਅੱਜ ਵੀ
ਨਾ ਮੈਂ ਸਹੁਰਿਆਂ ਦੀ ਹੋਈ ਨਾ ਮੈਂ ਪੇਕਿਆਂ ਨੇ ਰੱਖੀ, ਇਹੀ ਕਹਿੰਦੇ ਹੁੰਦੇ ਨੇ। ਇਹ ਉਹ ਨੇ ਮਹਾਂਪੁਰਸ਼।
ਵਲਟੋਹਾ ਸਾਹਿਬ, ਕੀ ਜ਼ਰੂਰਤ ਪੈ ਗਈ ਇਸ ਯਾਤਰਾ ਦੀ ਜਿਹੜੀ ਇੱਕ ਫਰਵਰੀ ਤੋਂ ਸੁਖਬੀਰ ਜੀ ਸ਼ੁਰੂ ਕਰ ਰਹੇ?
ਦੇਖੋ, ਪਤਾ ਗੱਲ ਕੀ ਹੈ ਕਿ ਅਸੀਂ ਛੋਟੇ ਹੁੰਦਿਆਂ ਤੋਂ ਸੁਣਦੇ ਆਏ ਹਾਂ ਕਿ ਪੰਜਾਬ ਪੰਜਾਬੀਆਂ ਦਾ, ਪਰ ਬਦਕਿਸਮਤੀ ਇਹ ਕਿ ਸਾਡੇ ਪੰਜਾਬੀ ਦਿੱਲੀ ਵਾਲਿਆਂ ਦੇ ਢਹਿ ਚੜ੍ਹ ਗਏ ਤੇ ਦਿੱਲੀ ਵਾਲਿਆਂ ਨੇ ਸਬਜ਼ ਬਾਗ ਹੀ ਇਹੋ ਜਿਹੇ ਵਿਖਾਏ, ਝੂਠ ਹੀ ਇਹੋ ਜਿਹੇ ਮਾਰੇ ਕਿ ਪੰਜਾਬੀ ਠੱਗੇ ਗਏ, ਧੋਖਾ ਹੋ ਗਿਆ। ਤੇ ਜੋ ਕੁਛ ਮੌਜੂਦਾ ਸਰਕਾਰ ਨੇ ਲੋਕਾਂ ਨਾਲ ਵਾਅਦੇ ਕੀਤੇ ਸੀ, ਵਾਅਦੇ ਪੂਰੇ ਕਰਨੇ ਤੇ ਕਿੱਧਰੇ ਰਹੇ, ਤੇ ਹੋ ਕੀ ਰਿਹਾ ਹੈ ਕਿ ਪੰਜਾਬ ਦੇ ਵਿੱਚ ਤਬਾਹੀ ਮਚ ਗਈ ਹੈ। ਤੇ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਸਮੁੱਚੇ ਪੰਜਾਬ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਅਗਵਾਈ ਥੱਲੇ ਇੱਕ ਪੰਜਾਬ ਬਚਾਓ ਯਾਤਰਾ ਜਿਹੜੀ ਹੈ ਇੱਕ ਫਰਵਰੀ ਤੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਕੇ ਸ਼ੁਰੂਆਤ ਕੀਤੀ ਜਾ ਰਹੀ ਹੈ, ਪਹਿਲੇ ਦਿਨ ਅਟਾਰੀ ਹਲਕੇ ਤੋਂ। ਔਰ ਉਹਦੇ ਵਿੱਚ ਮੋਟਾ ਜਿਹਾ ਇਹ ਹੈ ਕਿ ਅੱਜ ਪੰਜਾਬ ਦੇ ਅੰਦਰ ਜਿਹੜੀ ਲਾਅ ਐਂਡ ਆਰਡਰ ਦੀ ਸਮੱਸਿਆ ਹੈ, ਅਮਨ ਕਾਨੂੰਨ ਦੀ ਸਮੱਸਿਆ ਹੈ, ਆਪਣੇ ਆਪ ਨੂੰ ਕੋਈ ਵੀ ਸੁਰੱਖਿਅਤ ਮਹਿਸੂਸ ਨਹੀਂ ਕਰਦਾ ਤੇ ਸਰਕਾਰ ਦਾ ਧਿਆਨ ਹੀ ਹੈ ਨਹੀਂ, ਲੋਕ ਤਰਾਹ ਤਰਾਹ ਕਰਦੇ ਆ। ਔਰ ਨਾਲ ਹੀ ਜਿਹੜਾ ਆ ਕਿ ਪੰਜਾਬ ਦੇ ਵਿੱਚ ਇੱਕ ਸਾਡੀ ਵੱਡੀ ਬੜੀ ਵੱਡੀ ਪ੍ਰਾਪਤੀ ਹੁੰਦੀ ਸੀ ਕਿ ਬਾਹਰੋਂ ਇਨਵੈਸਟਰ ਆਉਂਦੇ ਸੀ, ਬੜੇ ਵੱਡੇ ਪੱਧਰ 'ਤੇ ਇਨਵੈਸਟਮੈਂਟ ਕਰਦੇ ਸੀਗੇ, ਇੱਥੇ ਪੈਸਾ ਲਾਉਂਦੇ ਸੀਗੇ। ਪਰ ਆ ਪਿਛਲੇ ਦੋ ਸਾਲ ਦੇ ਵਿੱਚ ਉਹਦੇ ਵਿੱਚ ਪੰਜਾਸੀ ਪਰਸੈਂਟ ਉਹ ਥੱਲੇ ਗਿਆ ਆ। ਇਨਵੈਸਟਮੈਂਟ ਜਿਹੜੀ ਹੈ ਪੰਦਰਾਂ ਪਰਸੈਂਟ ਰਹਿ ਗਈ ਹੈ। ਹੁਣ ਤੁਸੀਂ ਦੱਸੋ, ਜਿੱਥੇ ਪੰਦਰਾਂ ਪਰਸੈਂਟ ਰਹਿ ਜੇ, ਇਹਦਾ ਮਤਲਬ ਕਿ ਇਨਵੈਸਟਰ ਵੀ ਜਿਹੜਾ ਆ ਉਹ ਵੀ ਡਰਨ ਲੱਗ ਪਿਆ। ਦੂਜੇ ਬੰਨੇ ਤੁਸੀਂ ਸਰਕਾਰ ਦੇ ਖਰਚੇ ਚਲਾਉਣ ਵਾਸਤੇ ਕਰਜ਼ੇ 'ਤੇ ਕਰਜ਼ਾ ਚੁੱਕੀ ਜਾ ਰਹੇ ਜੇ, ਅਤੇ ਪੌਣੇ ਦੋ ਸਾਲ ਦੇ ਵਿੱਚ ਤੁਸੀਂ ਪਝੱਤਰ ਹਜ਼ਾਰ ਕਰੋੜ ਰੁਪਈਏ ਦਾ ਕਰਜ਼ਾ ਚੁੱਕ ਲਿਆ, ਅਤੇ ਫਿਰ ਕਹਿੰਦੇ ਜੀ ਅਸੀਂ ਪੰਜਾਬ ਦਾ ਭਲਾ ਕਰ ਰਹੇ ਹਾਂ। ਇੱਥੇ ਤਰੇਹਠਾਂ ਸਾਲਾਂ ਦੇ ਵਿੱਚ, ਹਾਂਜੀ, ਆਪਾਂ ਕਹਿ ਲਈਏ ਕਿ ਛਿਆਹਠ ਤੋਂ ਲੈ ਕੇ ਚੌਂਤੀ ਉਹ ਅਤੇ ਤੇਈ ਏ, ਸਤਵੰਜਾ ਸਾਲਾਂ ਦੇ ਵਿੱਚ ਅਤੇ ਜਿਹੜਾ ਦੋ ਲੱਖ ਅੱਸੀ ਹਜ਼ਾਰ ਕਰੋੜ ਸੀਗਾ, ਅਤੇ ਤੁਸੀਂ ਪੌਣੇ ਦੋ ਸਾਲਾਂ 'ਚ ਪਝੱਤਰ ਹਜ਼ਾਰ ਕਰੋੜ ਚਾੜਤਾ, ਅਤੇ ਪੰਜਾਂ ਸਾਲਾਂ 'ਚ ਪਤਾ ਨਹੀਂ ਤਿੰਨ ਲੱਖ ਕਰੋੜ ਹੋਰ ਚਾੜੋਗੇ।
ਪਰ ਭਗਵੰਤ ਮਾਨ ਕਹਿੰਦਾ ਕਿ ਅਕਾਲੀ ਦਲ ਯਾਤਰਾ ਸ਼ੁਰੂ ਕਰ ਰਿਹਾ, ਲੇਕਿਨ ਅਸੀਂ ਪੰਜਾਬ ਨੂੰ ਤੇ ਅਕਾਲੀ ਦਲ ਕੋ ਖੁਦ ਬਚਾ ਰਹੇ ਹਾਂ।
ਨਹੀਂ ਚਲੋ, ਉਹਦੇ ਕਹਿਣ ਦੀਆਂ ਤਾਂ ਗੱਲਾਂ ਕਿਹੜੀਆਂ ਰਹਿ ਗਈਆਂ, ਉਹਦੀ ਗੱਲ 'ਤੇ ਵਿਸ਼ਵਾਸ ਕਿਹਨੂੰ ਰਹਿ ਗਿਆ? ਅਤੇ ਗੱਲਾਂ ਸੁਣ ਲਈਆਂ ਲੋਕਾਂ ਨੇ ਉਦੋਂ ਉਦੋਂ ਲੋਕੀ ਤਾੜੀਆਂ ਵੀ ਮਾਰਦੇ ਸੀਗੇ। ਹਾਂਜੀ, ਲੋਕੀ ਸਾਰਾ ਸਾਰਾ ਦਿਨ ਉਡੀਕਦੇ ਸੀ ਭਗਵੰਤ ਮਾਨ ਨੇ ਆਉਣਾ, ਕਿਉਂਕਿ ਲੋਕਾਂ ਨੂੰ ਸਬਜ਼ ਬਾਗ ਵਿਖਾਉਂਦਾ ਸੀ, ਲੋਕਾਂ ਨੂੰ ਚੁਟਕਲੇ ਸੁਣਾਉਂਦਾ ਸੀਗਾ, ਲੋਕਾਂ ਵਿਰੋਧੀਆਂ 'ਤੇ ਤੰਜ ਕੱਸਦਾ ਸੀਗਾ, ਅਤੇ ਲੋਕਾਂ ਨੂੰ ਐਂ ਜਾਪਦਾ ਸੀ ਇਹਨੇ ਤਾਂ ਇਨਕਲਾਬ ਹੀ ਲਿਆਣ ਦੇਣਾ। ਅਤੇ ਜੇ ਤਾਂ ਇਨਕਲਾਬ ਆਇਆ, ਤੁਸੀਂ ਦੱਸ ਦਿਓ, ਤੁਸੀਂ ਦੱਸ ਦਿਓ, ਆ ਗਿਆ ਇਨਕਲਾਬ? ਹਾਂਜੀ, ਮੇਰੇ ਕੋਲ ਤਾਂ ਇੱਥੇ ਤੁਹਾਡੇ ਵਰਗੇ ਸਾਰੇ ਚੀਕਾਂ ਹੀ ਮਾਰਦੇ ਆ ਕਿ ਗਲਤੀ ਹੋ ਗਈ ਹੈ। ਹੁਣੇ ਮੈਂ ਉੱਥੇ ਕਿਤੇ ਆਉਣ ਡਿਆ ਅਤੇ ਮੇਰੀ ਕੁਦਰਤੀ ਗੱਡੀ ਖੜ੍ਹਾ ਹੋ ਗਈ, ਅਤੇ ਕੋਈ ਮੇਰੇ ਹਲਕੇ ਦਾ ਹੀ ਬੰਦਾ ਸੀਗਾ, ਚਲੋ ਮੈਂ ਉਹਦਾ ਨਾਮ ਨਹੀਂ ਜਾਣਦਾ, ਮੈਨੂੰ ਨਹੀਂ ਪਤਾ, ਉਹਨੂੰ ਅੱਗੇ ਹੋ ਕੇ ਮਿਲਿਆ ਜਾਂਦਾ, ਸਰਦਾਰ ਜੀ ਗਲਤੀ ਹੋ ਗਈ, ਵੋਟਾਂ ਇਹਨਾਂ ਨੂੰ ਪਾ ਬੈਠੇ। ਮੈਂ ਚੱਲ ਕੋਈ ਨਹੀਂ, ਜਿਹੜੀ ਹੋ ਗਈ ਸੋ ਹੋ ਗਈ। ਉਹਨੇ ਚਾਰ ਗਾਲਾਂ ਇਹਨਾਂ ਨੂੰ ਕੱਢੀਆਂ। ਨਸ਼ਾ ਜੇ ਆਪਾਂ ਕਹਿ ਲਈਏ ਕਿ ਤਬਾਹੀ ਮੱਚ ਗਈ, ਪਤਾ ਨਹੀਂ ਕੋਈ ਰੋਕਣ ਵਾਲਾ ਹੀ ਨਹੀਂ। ਹਾਂਜੀ, ਹਰੇਕ ਪੱਖ ਤੋਂ ਜਿਹੜੀਆਂ, ਚਾਹੇ ਉਹ ਡਿਵੈਲਪਮੈਂਟ ਦੀ ਗੱਲ ਹੈ, ਉਹ ਕਿਤੇ ਨਜ਼ਰ ਨਹੀਂ ਆਉਂਦੀ, ਕੋਈ ਪ੍ਰੋਜੈਕਟ ਨਜ਼ਰ ਨਹੀਂ ਆਉਂਦਾ। ਅਤੇ ਬਿਜਲੀ ਜਿਹੜੀ ਹੈ, ਸਰਦੀਆਂ ਦੇ ਵਿੱਚ ਏਡੇ ਵੱਡੇ ਕੱਟ ਲੱਗ ਰਹੇ ਨੇ, ਅਤੇ ਗਰਮੀਆਂ 'ਚ ਕੀ ਬਣੂਗਾ? ਹਾਂਜੀ, ਅਤੇ ਇਸ ਕਰਕੇ ਜਿਹੜਾ ਆ ਹੋਰ ਬਹੁਤ ਸਾਰੇ ਮੁੱਦੇ ਨੇ ਜਿਨ੍ਹਾਂ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਕਿਸਾਨੀ ਨੂੰ, ਕਿਸਾਨੀ ਮੁੱਦਿਆਂ ਨੂੰ ਲੈ ਕੇ, ਮੁਲਾਜ਼ਮਾਂ ਨੂੰ ਲੈ ਕੇ, ਬੇਰੁਜ਼ਗਾਰਾਂ ਨੂੰ ਲੈ ਕੇ, ਵੱਖ ਵੱਖ ਵਰਗਾਂ ਨੂੰ ਲੈ ਕੇ, ਵਪਾਰੀਆਂ ਨੂੰ ਲੈ ਕੇ ਪੰਜਾਬ ਦੇ ਵਿੱਚ ਜਾ ਰਿਹਾ ਹੈ। ਸਮੁੱਚੇ ਪੰਜਾਬੀਆਂ ਨੂੰ ਅਸੀਂ ਹੋਕਾ ਦੇਵਾਂਗੇ ਕਿ ਭਾਈ ਤੁਸੀਂ ਪਹਿਲੋਂ ਕੈਪਟਨ ਅਮਰਿੰਦਰ ਸਿੰਘ ਦੇ ਝੂਠ ਵੇਖ ਲਏ, ਉਹ 'ਚੋਂ ਕੁਛ ਨਹੀਂ ਨਿਕਲਿਆ, ਅਤੇ ਹੁਣ ਤੁਸੀਂ ਕੇਜਰੀਵਾਲ ਦੇ ਅਤੇ ਭਗਵੰਤ ਮਾਨ ਦੇ ਦੇਖ ਲਏ। ਤੁਹਾਡੀ ਇਹ ਪਾਰਟੀ ਹੈ, ਪੰਜਾਬੀਆਂ ਦੀ ਪਾਰਟੀ ਹੈ, ਖੇਤਰੀ ਪਾਰਟੀ ਹੈ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਿਰਜੀ ਹੋਈ ਇੱਕ ਸਿਧਾਂਤ 'ਤੇ ਚੱਲਣ ਵਾਲੀ ਪੰਥਕ ਪਾਰਟੀ ਹੈ। ਹਾਂਜੀ, ਠੀਕ ਹੈ ਕਿ ਇਹਦੇ ਵਿਰੁੱਧ ਜਿੰਨੀਆਂ ਤਾਕਤਾਂ ਸੀਗੀਆਂ ਉਹਨਾਂ ਨੇ ਇਹੋ ਜਿਹਾ ਜਾਲ ਬੁਣਿਆ ਤੇ ਹੁਣ ਲੋਕ ਮਹਿਸੂਸ ਕਰਨ ਲੱਗ ਪਏ ਅਕਾਲੀ ਦਲ ਹੀ ਪੰਜਾਬ ਦਾ ਵਾਰਸ ਹੈ। ਪਰ ਫਿਰ ਵੀ ਅਸੀਂ ਪੰਜਾਬ ਦੀ ਧਰਤੀ 'ਤੇ ਜਾ ਕੇ ਇਕੱਲੇ ਇਕੱਲੇ ਪਿੰਡ ਦੇ ਵਿੱਚ ਇੱਕ ਤਰ੍ਹਾਂ ਜਾ ਕੇ ਜਿਹੜਾ ਹਲਕੇ ਦੇ ਵਿੱਚ ਜਾ ਕੇ ਪੰਜਾਬ ਦੇ ਲੋਕਾਂ ਨੂੰ ਜਾਗਰਤ ਕਰਾਂਗੇ, ਪੰਜਾਬ ਦੇ ਲੋਕਾਂ ਨੂੰ ਜਗਾਵਾਂਗੇ ਤੇ ਇਹਨਾਂ ਕੋਲੋਂ ਜਿਹੜੇ ਦਿੱਲੀ ਦੇ ਪਿਆਦੇ ਨੇ ਉਹਨਾਂ ਤੋਂ ਪੰਜਾਬ ਨੂੰ ਬਚਾਵਾਂਗੇ।
ਅਕਾਲੀ ਭਾਜਪਾ ਦਾ ਗੱਠਜੋੜ ਕਿੱਦਾਂ ਹੋ ਰਿਹਾ? ਕਈ ਵਾਰੀ ਸਾਹਮਣੇ ਆਇਆ ਕਿ ਸੁਖਬੀਰ ਬਾਦਲ ਜੀ ਚਾਹੁੰਦੇ ਹੈ ਗੱਠਜੋੜ ਹੋਵੇ, ਲੇਕਿਨ ਸੀਟਾਂ ਦੀ ਸਹਿਮਤੀ ਨਹੀਂ ਬਣਦੀ।
ਇਹ ਤਾਂ ਤੁਹਾਨੂੰ ਪਤਾ ਹੋਊਗਾ ਜੀ, ਮੈਨੂੰ ਤਾਂ ਇਹਦੇ ਬਾਰੇ ਕੋਈ ਪਤਾ ਨਹੀਂ ਗਾ। ਤੇ ਨਾ ਸਰਦਾਰ ਸੁਖਬੀਰ ਸਿੰਘ ਬਾਦਲ ਕੋਲੇ ਮੈਂ ਸੁਣਿਆ ਕੋਈ ਇਹੋ ਜਿਹੀ ਗੱਲ। ਇਹੋ ਜਿਹੀ ਗੱਲ ਬਿਲਕੁਲ ਤੱਥਾਂ ਤੋਂ ਰਹਿਤ ਹੈ। ਹਾਂਜੀ, ਕੋਈ ਇਹੋ ਜਿਹੀ ਨਹੀਂ। ਸਾਡਾ ਗੱਠਜੋੜ ਜਿਹੜਾ ਆ ਉਹ ਬਹੁਜਨ ਸਮਾਜ ਪਾਰਟੀ ਦੇ ਨਾਲ ਹੈ।
ਕੀ ਆਉਣ ਵਾਲੇ ਸਮੇਂ 'ਚ ਦੋ ਹਜ਼ਾਰ ਚੌਵੀ ਦੇ ਇਲੈਕਸ਼ਨਾਂ ਤੋਂ ਪਹਿਲਾਂ ਦੇਖਿਆ ਜਾ ਸਕਦਾ ਕਿ ਪੁਰਾਣੀ ਜਿਹੜੀ ਸਾਂਝੀਆਂ ਪਾਰਟੀਆਂ ਸੀ ਦੋਵੇਂ ਅਕਾਲੀ ਭਾਜਪਾ ਇੱਕ ਵਾਰੀ ਇਕੱਠੇ ਹੀ ਹੋ ਹੋਣਗੀਆਂ?
ਦੋ ਹਜ਼ਾਰ ਚੌਵੀ 'ਤੇ ਆ ਗਈ ਹੈ। ਜਦੋਂ ਦੋ ਹਜ਼ਾਰ ਚੌਵੀ 'ਚ ਕੋਈ ਗੋਡੇ ਰਹਿੰਦੇ ਆ ਦੱਸ ਦਿਓ। ਹਾਂਜੀ, ਸਾਡੇ ਮੈਂ ਤਾਂ ਦੱਸਤਾ ਕੋਈ ਨਾ ਤੇ ਸਾਡੇ ਵੱਲੋਂ ਕੋਈ ਗੱਲ ਆ ਤੇ ਉਹਨਾਂ ਵੱਲੋਂ ਹੋਵੇ ਵੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਮੋਟੀ ਜਿਹੀ ਗੱਲ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਪ੍ਰਵਾਨ ਨਹੀਂ, ਕਿਉਂਕਿ ਅਸੀਂ ਬੜਾ ਸਾਥ ਨਿਭਾਇਆ ਸੀ, ਪਰ ਜਿਸ ਤਰ੍ਹਾਂ ਦੀ ਜਲਾਲਤ ਦਿੱਤੀ ਗਈ, ਜਿਸ ਤਰ੍ਹਾਂ ਦਾ ਇਗਨੋਰ ਕੀਤਾ ਗਿਆ, ਅੱਖੋਂ ਪਰੋਖੇ ਕੀਤਾ ਗਿਆ, ਸੁਣਵਾਈ ਨਾ ਕੀਤੀ ਗਈ, ਹਾਂਜੀ, ਮਾਣ ਤਾਣ ਨਾ ਦਿੱਤਾ ਗਿਆ, ਜਿਸ ਤਰ੍ਹਾਂ ਵਾਜਪਾਈ ਸਾਹਿਬ ਦਿੰਦੇ ਸੀ, ਅਡਵਾਨੀ ਸਾਹਿਬ ਦਿੰਦੇ ਸੀ, ਜੇਤਲੀ ਜੀ, ਸੁਸ਼ਮਾ ਸਵਰਾਜ ਜੀ, ਅਤੇ ਇਹ ਸਾਡੇ ਪ੍ਰਧਾਨ ਮੰਤਰੀ ਸਤਿਕਾਰਯੋਗ ਅਤੇ ਗ੍ਰਹਿ ਮੰਤਰੀ ਸਾਹਿਬ, ਉਹਨਾਂ ਦਾ ਰਵੱਈਆ ਕੁਛ ਹੋਰ ਤਰ੍ਹਾਂ ਦਾ ਆ। ਅਕਾਲੀ ਦਲ ਇੱਕ ਅਣਖੀ ਪਾਰਟੀ ਹੈ, ਹਾਂਜੀ, ਅਤੇ ਨਾਲ ਹੀ ਪੰਜਾਬ ਦੇ ਪੰਥ ਦੇ ਮੁੱਦੇ ਹੈ, ਅਤੇ ਜੇ ਉਹਨਾਂ ਬਾਰੇ ਹੀ ਉਹ ਹੋਰ ਤਰ੍ਹਾਂ ਦੀ ਭਾਸ਼ਾ ਰੱਖਦੇ, ਵਿਚਾਰ ਰੱਖਦੇ ਹੈ, ਤਾਂ ਉਹਨਾਂ ਬਾਰੇ ਤਾਂ ਕਦੇ ਸੋਚਿਆ ਨਹੀਂ ਜਾ ਸਕਦਾ।
ਦੋ ਹਜ਼ਾਰ ਚੌਵੀ ਦੇ ਲੋਕ ਸਭਾ ਇਲੈਕਸ਼ਨਾਂ 'ਚ ਕਿੰਨੀਆਂ ਸੀਟਾਂ ਜਿੱਤਣ ਦੀ ਆਸ ਕਰਦੇ ਹੋ? ਕਿਉਂਕਿ ਦੋ ਹਜ਼ਾਰ ਬਾਈ ਦੀ ਗੱਲ ਕਰੀਏ ਵਿਧਾਨ ਸਭਾ ਇਲੈਕਸ਼ਨਾਂ ਦੀ ਤੇ ਪ੍ਰਦਰਸ਼ਨ ਅਕਾਲੀ ਦਲ ਦਾ ਕਾਫੀ ਖਰਾਬ ਰਿਹਾ।
ਦੇਖੋ, ਮੈਂ ਬੇਨਤੀ ਕਰਾਂ ਜੀ, ਇੱਥੇ ਦੋ ਹਜ਼ਾਰ ਉੱਨੀ ਦੀਆਂ ਪਾਰਲੀਮੈਂਟ ਚੋਣਾਂ ਦੇ ਵਿੱਚ ਇੱਕ ਸੀਟ ਆਈ ਸੀ ਆਮ ਆਦਮੀ ਪਾਰਟੀ ਦੀ, ਠੀਕ ਹੈ। ਢਾਈਆਂ ਸਾਲਾਂ ਬਾਅਦ ਚੋਣਾਂ ਆਈਆਂ ਅਤੇ ਉਹਨਾਂ ਦੀਆਂ ਬਾਨਵੇਂ ਸੀਟਾਂ ਵਿਧਾਨ ਸਭਾ ਦੀਆਂ ਆ ਗਈਆਂ, ਅਤੇ ਉਹਨਾਂ ਦੀਆਂ ਦੋ ਹਜ਼ਾਰ ਉੱਨੀ ਦੇ ਵਿੱਚ ਪੰਜਾਬ ਦੇ ਅੰਦਰ ਲਗਭਗ ਨੱਬੇ ਪਰਸੈਂਟ ਸੀਟਾਂ ਦੇ ਉੱਤੇ, ਜਾਂ ਆਪਾਂ ਕਹਿ ਲਈਏ ਕਿ ਅੱਸੀ ਤੋਂ ਉੱਪਰ, ਅੱਸੀ ਪਰਸੈਂਟ ਤੋਂ ਉੱਪਰ ਦੀਆਂ ਸੀਟਾਂ ਦੇ ਉੱਤੇ ਜ਼ਮਾਨਤਾਂ ਜ਼ਬਤ ਹੋਈਆਂ ਸੀ।
ਉਹਨਾਂ ਦੀਆਂ, ਠੀਕ ਹੈ ਜੀ, ਜ਼ਮਾਨਤਾਂ ਜ਼ਬਤ। ਅੰਮ੍ਰਿਤਸਰ ਤਰਨਤਾਰਨ ਜ਼ਿਲ੍ਹੇ ਦੀਆਂ ਸਾਰੀਆਂ ਜ਼ਮਾਨਤਾਂ ਜ਼ਬਤ, ਅੰਮ੍ਰਿਤਸਰ ਦੀਆਂ ਸਾਰੀਆਂ ਜ਼ਮਾਨਤਾਂ ਜ਼ਬਤ, ਬਾਕੀ ਵੀ ਸਾਰੇ ਪੰਜਾਬ 'ਚ ਬਹੁਤ ਥਾਈਂ ਜ਼ਮਾਨਤਾਂ ਜ਼ਬਤ ਹੋਈਆਂ ਸੀ ਅਤੇ ਦੋ ਹਜ਼ਾਰ ਬਾਈ ਦੇ ਵਿੱਚ ਉਹ ਸਰਕਾਰ ਬਣਾ ਗਏ। ਇਹ ਜਿਹੜੀਆਂ ਗੱਲਾਂ ਨੇ ਇਹ ਕੋਈ ਮਾਇਨੇ ਨਹੀਂ ਰੱਖਦੀਆਂ। ਇਹ ਲੋਕਾਂ ਦੇ ਲੋਕੀ ਕਈ ਵਾਰ ਤਬਦੀਲੀ ਵੇਂਹਦੇ ਵੇਂਹਦੇ ਕਦਮ ਚੁੱਕ ਜਾਂਦੇ ਨੇ ਅਤੇ ਫਿਰ ਜਦੋਂ ਅਸਲੀਅਤ ਦਾ ਪਤਾ ਲੱਗਦਾ ਹੈ ਅਤੇ ਫਿਰ ਸੱਚ ਵਾਲੇ ਪਾਸੇ ਨੂੰ ਉਹ ਆਪਦੀ ਨਿਗਾਹ ਕਰਦੇ ਨੇ, ਆਪਦਾ ਜਿਹੜਾ ਆ ਉਸ ਪਾਸੇ ਨੂੰ ਮੂੰਹ ਕਰਦੇ ਨੇ।
ਆਮ ਆਦਮੀ ਪਾਰਟੀ ਦੇ ਜਿਹੜਾ ਹੁਣ ਗੱਠਜੋੜ ਹੋਇਆ, ਕੌਮੀ ਗੱਠਜੋੜ, ਉਸ ਨੂੰ ਕਿਵੇਂ ਦੇਖਦੇ ਹੋ ਕਿ ਪੰਜਾਬ ਦੇ ਜਿਹੜੇ ਨੇਤਾ ਵਾ ਉਹ ਤਾਂ ਇਸ ਗੱਠਜੋੜ ਨੂੰ ਮੰਨ ਨਹੀਂ ਰਹੇ?
ਸਭ ਕੁਝ ਮੰਨੀ ਬੈਠੇ ਆ ਜੀ, ਡਰਾਮਾ ਕਰਦੇ ਆ। ਹਾਂਜੀ, ਕਾਂਗਰਸ ਵਾਲਿਆਂ ਨੂੰ ਪਤਾ ਆ ਕਿ ਅੱਜ ਹਾਲਾਤ ਇਹ ਨੇ ਕਿ ਕਾਂਗਰਸ ਖੱਖੜੀਆਂ ਕਰੇਲੇ ਹੋਈ ਪਈ ਹੈ, ਕਮਜ਼ੋਰ ਹੋ ਗਈ ਬਹੁਤ ਜ਼ਿਆਦਾ। ਆਮ ਆਦਮੀ ਪਾਰਟੀ ਨੂੰ ਪਤਾ ਹੈ ਕਿ ਲੋਕਾਂ ਦੇ ਵਿੱਚ ਹਵਾ ਸਾਡੇ ਵਿਰੁੱਧ ਬਣ ਗਈ ਹੈ ਅਤੇ ਸ਼ਾਇਦ ਸਾਡਾ ਪਾਰ ਉਤਾਰਾ ਹੋ ਜੇ। ਹਾਂਜੀ, ਪਰ ਤੁਸੀਂ ਦੇਖੋ ਕਿ ਇੱਕ ਬੰਨੇ ਆਮ ਆਦਮੀ ਪਾਰਟੀ ਵੱਲੋਂ ਕਾਂਗਰਸ ਨੂੰ ਚੋਰਾਂ ਦੀ, ਡਾਕੂਆਂ ਦੀ, ਲੁਟੇਰਿਆਂ ਦੀ ਅਤੇ ਪੰਜਾਬ ਦੀ ਦੁਸ਼ਮਣ, ਦੇਸ਼ ਦੀ ਦੁਸ਼ਮਣ ਕਰਾਰ ਦੇਣਾ, ਅਤੇ ਕੇਜਰੀਵਾਲ ਕਹਿੰਦਾ ਕਦੀ ਸਮਝੌਤਾ ਹੀ ਨਹੀਂ ਕਰਾਂਗੇ, ਅਤੇ ਜਾ ਜਾ ਕੇ ਤਰਲੇ ਮਾਰਦਾ ਫਿਰਦਾ ਆ ਵੀ ਕਰ ਲਈਏ। ਹਾਂਜੀ, ਸਾਡਾ ਮੁੱਖ ਮੰਤਰੀ ਜਾ ਕੇ ਰਾਹੁਲ ਗਾਂਧੀ ਨੂੰ ਹੱਥ ਮਿਲਾਉਂਦਾ ਆ ਅਤੇ ਰਾਹੁਲ ਗਾਂਧੀ ਮੁੱਖ ਮੰਤਰੀ ਸਾਹਿਬ ਦਾ ਹੱਥ ਦਾ ਜਵਾਬ ਹੀ ਨਹੀਂ ਦਿੰਦੇ। ਇਸ ਕਰਕੇ ਜਿਹੜਾ ਆ ਇਹ ਤਰਲੋ ਮੱਛੀ ਹੋ ਰਹੇ ਨੇ। ਸਾਡਾ ਸਵਾਲ ਇੰਨਾ ਕਿਹਾ ਕਿ ਪੰਜਾਬ ਦੇ ਲੋਕਾਂ ਨੂੰ ਇਹ ਤਾਂ ਸਪਸ਼ਟ ਕਰੋ ਕਿ ਗੱਠਜੋੜ ਦਾ ਸਿਧਾਂਤ ਕੀ ਹੈ। ਹਾਂਜੀ, ਇਹਦਾ ਕਿਹੜੇ ਸਿਧਾਂਤ 'ਤੇ ਤੁਸੀਂ ਕਰ ਰਹੇ ਜੇ? ਇੱਕ ਰਾਜਨੀਤਿਕ ਰਾਜਨੀਤੀ ਦੀ ਖਾਤਰ ਤੁਸੀਂ ਇੱਕ ਦੂਜੇ ਦੇ ਕੱਟੜ ਵਿਰੋਧੀ। ਉੱਧਰੋਂ ਕਾਂਗਰਸ ਕਹਿੰਦੀ ਸੀ ਕਿ ਕੇਜਰੀਵਾਲ ਜਿਹੜਾ ਆ ਇਹ ਧੋਖੇਬਾਜ਼ ਹੈ, ਠੱਗ ਹੈ, ਬੇਈਮਾਨ ਹੈ। ਹਾਂਜੀ, ਹੁਣ ਬੇਈਮਾਨ ਅਤੇ ਲੁਟੇਰੇ ਜਿਹੜੇ ਆ ਉਹ ਜੇ ਇਕੱਠੇ ਹੋ ਕੇ ਗੱਠਜੋੜ ਕਰਦੇ ਹੈ ਤੇ ਆਪੇ ਦੱਸ ਦੇਣ, ਆਪੇ ਦੱਸ ਦੇਣ ਵੀ ਕੀ ਇਹਨਾਂ ਦਾ ਹਿਸਾਬ ਕਿਤਾਬ ਆ। ਇਸ ਕਰਕੇ ਜਿਹੜਾ ਆ ਗੱਠਜੋੜ ਹੁੰਦਾ ਆ, ਨਹੀਂ ਹੁੰਦਾ, ਹੋਇਆ ਹੀ ਆ। ਹਾਂਜੀ, ਅਤੇ ਕੋਈ ਨਹੀਂ, ਨਜਿੱਠਾਂਗੇ।
ਭਗਵੰਤ ਮਾਨ ਨੇ ਤੇਰਾਂ ਚੋਂ ਤੇਰਾਂ ਸੀਟਾਂ ਜਿੱਤਣ ਦਾ ਦਾਅਵਾ ਕੀਤਾ।
ਚਲੋ ਦਾਅਵਾ ਕਰਨ 'ਚ ਉਹਦਾ ਹੁਣ ਉਹਦਾ ਹੱਕ ਬਣਦਾ ਜੀ। ਹੁਣ ਮੈਂ ਵੀ ਇੱਥੇ ਬੈਠਾ ਕਹਿ ਦੂੰਗਾ ਤੇਰਾਂ ਦੀਆਂ ਤੇਰਾਂ ਆਉਣਗੀਆਂ। ਹਾਂਜੀ, ਦਾਅਵੇ ਦਾ ਹਰ ਕੋਈ ਕਰਦਾ ਹੁੰਦਾ ਆ, ਪਰ ਅਸਲੀਅਤ ਮਸ਼ੀਨਾਂ 'ਚੋਂ ਨਿਕਲਦੀ ਹੈ। ਠੀਕ ਹੈ, ਲੋਕ ਲੋਕਾਂ ਨੇ ਬੜਾ ਵਿਸ਼ਵਾਸ ਕੀਤਾ ਸੀ ਇਸ ਪਾਰਟੀ 'ਤੇ, ਬੜੀ ਖੁਸ਼ੀ ਦੇ ਨਾਲ, ਚਾਅ ਦੇ ਨਾਲ ਵੋਟਾਂ ਪਾਈਆਂ ਸੀਗੀਆਂ।
ਪਰ ਬੜੇ ਦੁ ਦੁਖੀ ਨੇ ਲੋਕ ਇਸ ਵੇਲੇ। ਅਤੇ ਜਦੋਂ ਲੋਕ ਦੁਖੀ ਹੋ ਜਾਣ, ਪਛਤਾ ਰਹੇ ਹੋਣ, ਹਾਂਜੀ, ਤੇ ਫਿਰ ਕੁਦਰਤੀ ਹੈ ਕਿ ਫਿਰ ਭੌਂ ਕੇ ਤਬਦੀਲੀ ਆਉਂਦੀ ਹੈ, ਉਹ ਤਬਦੀਲੀ ਆਊਗੀ।
ਅੱਜ ਨਵਜੋਤ ਸਿੰਘ ਸਿੱਧੂ ਦੇ ਉਸਦੀ ਪਾਰਟੀ ਦੇ ਖਿਲਾਫ ਹੈ ਬਹੁਤ ਲੋਕ ਗੁੱਟ ਬਣੇ ਹੈ। ਤੁਸੀਂ ਵੀ ਨਵਜੋਤ ਸਿੰਘ ਸਿੱਧੂ ਦੇ ਕਿਸੇ ਵੇਲੇ ਸਾਥੀ ਰਹੇ ਹੋ, ਭਾਈਵਾਲੀ ਪਾਰਟੀ ਦੇ ਵਿੱਚ ਹੈਗਾ ਸੀ, ਕਾਫੀ ਪਿਆਰ ਰਿਹਾ ਵਾ, ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ?
ਇਹ ਨਵਜੋਤ ਸਿੰਘ ਸਿੱਧੂ ਦੇ ਨਾਲ ਸਾਡੀ ਸਾਂਝ ਰਹੀ ਵੀ, ਅੱਜ ਵੀ ਹੈਗੀ ਹੈ, ਤੇ ਕੋਈ ਦੁਰਾਵਾ ਨਹੀਂ ਹੈ, ਆਪਾਂ ਕਹਿ ਦਈਏ ਕਿ ਨਹੀਂ ਹੈਗੀ। ਪਰ ਇੱਕ ਹੈ ਕਿ ਸਿਆਸਤ ਦਾ ਵੀ ਕੋਈ ਸਿਧਾਂਤ ਹੈ, ਸਿਧਾਂਤ ਸਿਆਸਤ ਦੀ ਵੀ ਕੋਈ ਮਰਿਆਦਾ ਹੈ, ਅਤੇ ਸ਼ਾਇਦ ਉਸ ਸਿਧਾਂਤ ਦੇ ਵਿੱਚ ਜਾਂ ਮਰਿਆਦਾ ਦੇ ਵਿੱਚ ਪਾਰਟੀ ਦੇ ਜਾਬਤੇ ਵਿੱਚ ਰਹਿ ਕੇ ਸਿੱਧੂ ਸਾਹਿਬ, ਕੋਈ ਵੀ ਪਾਰਟੀ ਹੋਵੇ, ਉਹਦੇ 'ਚ ਰਹਿ ਕੇ ਕੰਮ ਨਹੀਂ ਕਰ ਸਕਦੇ। ਅਤੇ ਜੇ ਤੁਸੀਂ ਜਾਬਤੇ 'ਚ ਰਹਿ ਕੇ ਕੰਮ ਨਹੀਂ ਕਰ ਸਕਦੇ ਨਾ, ਅਤੇ ਫਿਰ ਸਿਆਸਤਦਾਨ ਤਾਂ ਕੁਹਾ ਸਕਦੇ ਜੇ, ਹਮਦਰਦ ਕੁਹਾ ਸਕਦੇ ਜੇ, ਜੋ ਮਰਜ਼ੀ ਆਪਣੇ ਆਪ ਨੂੰ ਕੁਹਾਈ ਜਾਓ ਜਾਂ ਤੁਹਾਨੂੰ ਤੁਹਾਡੇ ਚਹੇਤੇ ਕਹੀ ਜਾਣ, ਪਰ ਇਹ ਕੋਈ ਅਗਵਾਈ ਦੇਣ ਵਾਲਾ ਨਹੀਂ ਗਾ। ਕਿਉਂਕਿ ਕੱਲ੍ਹ ਤੁਸੀਂ ਵਾਜਪਾਈ ਸਾਹਿਬ ਨੂੰ ਅਤੇ ਮੋਦੀ ਸਾਹਿਬ ਨੂੰ ਬਾਪ ਕਹਿੰਦੇ ਸੀਗੇ, ਫਿਰ ਤੁਸੀਂ ਮਨਮੋਹਨ ਸਿੰਘ ਨੂੰ ਅਤੇ ਸੋਨੀਆ ਗਾਂਧੀ ਨੂੰ ਕਹਿਣ ਲੱਗ ਪਏ। ਹਾਂਜੀ, ਅੱਜ ਤੁਸੀਂ ਜਿਹੜਾ ਫਿਰ ਭੌਂਕ ਕੇ ਕੈਪਟਨ ਅਮਰਿੰਦਰ ਸਿੰਘ ਨੂੰ ਕਹਿੰਦੇ ਸੀਗੇ, ਉਹਦੇ ਵਿਰੁੱਧ ਝੰਡਾ ਚੱਕ ਲਿਆ। ਹੁਣ ਤੁਸੀਂ ਪੰਜਾਬ ਦੇ ਵਿੱਚ ਇੱਕ ਵੱਖਰੀ ਲਾਈਨ ਖਿੱਚਣ ਦੀ ਕੋਸ਼ਿਸ਼ ਕਰ ਰਹੇ ਜੇ। ਇਹ ਕੋਈ ਰਾਜਨੀਤਿਕ ਮਰਿਆਦਾ ਨਹੀਂ ਗੀ, ਬਾਕੀ ਉਹ ਸਮਝਦਾਰ ਨੇ ਜੀ।
ਅੱਜ ਅਗਰ ਗੱਲ ਕਰੀਏ ਤੇ ਲੋਕ ਵਿਕਾਸ ਦੇ ਨਾਮ 'ਤੇ ਵੋਟ ਪਾਉਂਦੇ ਆ, ਕਿਉਂਕਿ ਜਿਹੜੀ ਆਮ ਆਦਮੀ ਪਾਰਟੀ ਨੂੰ ਕਰੀਬ ਬਾਨਵੇਂ ਸੀਟਾਂ ਦਿੱਤੀਆਂ, ਕੀ ਲੱਗਦਾ ਕਿ ਉਹ ਸੀਟਾਂ ਦਾ ਫਰਕ ਲੋਕ ਸਭਾ ਇਲੈਕਸ਼ਨਾਂ 'ਤੇ ਪਏਗਾ?
ਨਹੀਂ, ਸੀਟਾਂ ਤਾਂ ਦੇਖੋ ਪਾਰਲੀਮੈਂਟ ਦੀਆਂ ਤਾਂ ਤੇਰਾਂ ਹੀ ਹੈ ਅਤੇ ਸੈਗਮੈਂਟ ਇੱਕ ਸੌ ਸਤਾਰਾਂ ਹੀ ਰਹਿਣੇ ਆ, ਜਿਹੜੇ ਨੌ ਨੌ ਹਲਕੇ ਆਉਣੇ ਆ, ਅਤੇ ਨੌ ਨੌ ਹਲਕਿਆਂ ਦੇ ਵਿੱਚੋਂ ਹੁਣ ਇਹ ਕਿੱਥੇ ਕੁ ਖੜੋਂਦੇ ਆ। ਆਸ ਤਾਂ ਇਹੀ ਹੈਗੀ ਆ ਕਿ ਕੋਈ ਵਿਰਲਾ ਵਿਰਲਾ ਹੀ ਇਹ ਜਿਹੜਾ ਹਲਕਾ ਜਿੱਤ ਪ੍ਰਾਪਤ ਕਰਨਗੇ, ਬਾਹਲੀ ਥਾਈਂ ਤੀਜੇ ਨੰਬਰ 'ਤੇ ਆਉਣਗੇ ਅਤੇ ਕੁਝ ਥਾਈਂ ਦੂਜੇ ਨੰਬਰ 'ਤੇ ਆਉਣਗੇ।
ਕੁੰਵਰ ਕੁੰਵਰ ਵਿਜੇ ਪ੍ਰਤਾਪ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਕੁੰਵਰ ਵਿਜੇ ਪ੍ਰਤਾਪ ਅੱਜ ਵੀ ਜਿੰਨੇ ਵੀ ਜਿਹੜੇ ਆਮ ਆਦਮੀ ਪਾਰਟੀ ਦੇ ਭਾਵੇਂ ਪ੍ਰੋਗਰਾਮ ਹੋਏ ਹੈ ਜਾਂ ਫਿਰ ਉਹਨਾਂ ਦੇ ਖਿਲਾਫ ਜ਼ਰੂਰ ਬੋਲਦੇ ਆਮ ਆਦਮੀ ਪਾਰਟੀ 'ਤੇ ਨਜ਼ਰ ਆਉਂਦੇ ਹੈ, ਕੀ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਕਿਸੇ ਹੋਰ ਪਾਰਟੀ ਦੇ ਵਿੱਚ ਵੀ ਸ਼ਾਮਿਲ ਹੋ ਸਕਦੇ?
ਕੀ ਕਹਿੰਦੇ ਹੁੰਦੇ ਆ ਕਿ ਨਾ ਮੈਂ ਸਹੁਰਿਆਂ ਦੀ ਹੋਈ ਨਾ ਮੈਂ ਪੇਕਿਆਂ ਨੇ ਰੱਖੀ, ਇਹੀ ਕਹਿੰਦੇ ਹੁੰਦੇ ਨੇ। ਇਹ ਉਹ ਨੇ ਮਹਾਂਪੁਰਸ਼, ਸਹੁਰੇ ਵਸੇਬਾ ਨਹੀਂ ਕਰ ਸਕਦੇ ਅਤੇ ਪੇਕੇ ਦੁਖੀ ਹੋ ਜਾਂਦੇ ਆ ਕਿ ਤੇਰੇ ਦੇ ਲੱਛਣ ਹੀ ਇਸ ਤਰ੍ਹਾਂ ਦੇ ਆ, ਬਸ ਇੰਨਾ ਕੀ ਵਾਧੂ ਆ। ਜੇ ਪੁਲਿਸ ਦੇ ਵਿੱਚ ਨੌਕਰੀ ਕੀਤੀ ਤੇ ਉੱਥੇ ਵਿਵਾਦਤ ਅਫਸਰ ਬਣ ਕੇ ਕੀਤੀ। ਜੇ ਹੁਣ ਸਿਆਸਤ ਕਰ ਰਹੇ ਆ ਤੇ ਮਤਲਬ ਭਾਵੇਂ ਅਸੀਂ ਆਮ ਆਦਮੀ ਪਾਰਟੀ ਦੇ ਕੱਟੜ ਵਿਰੋਧੀ ਹਾਂ, ਉਸੇ ਪਾਰਟੀ ਦੇ ਨਾਂ 'ਤੇ ਤੁਸੀਂ ਵੋਟਾਂ ਲੈ ਕੇ ਕੇਜਰੀਵਾਲ ਦਾ ਜਸ ਗਾ ਗਾ ਕੇ ਤਬਦੀਲੀ, ਇਨਕਲਾਬ, ਕਿੱਥੇ ਇਨਕਲਾਬ? ਜੇ ਤੁਸੀਂ ਇੰਨੇ ਜੇ ਤਾਂ ਫਿਰ ਦਿਓ ਅਸਤੀਫਾ ਤੇ ਪਾਸੇ ਹੋਵੋ। ਜੱਫਾ ਵੀ ਮਾਰ ਕੇ ਬੈਠੇ ਜੇ ਐਮ ਐਲ ਏ ਸ਼ਿਪ ਨੂੰ ਤੇ ਵਿੱਚੇ ਵਿੱਚ ਸਾੜਾ ਵੀ ਕੱਢੀ ਜਾਂਦੇ ਜੇ, ਤੇ ਫਿਰ ਇੱਕ ਇੱਕ ਪਾਸਾ ਹੋਊਗਾ। ਤੇ ਤੁਸੀਂ ਤਾਂ ਦੋਵੇਂ ਪਾਸੇ ਗਵਾਈ ਫਿਰਦੇ ਜੇ, ਸਹੁਰਿਆਂ ਦਾ ਗਵਾਈ ਫਿਰਦੇ ਜੇ ਤੇ ਪੇਕਿਆਂ ਦਾ ਗਵਾਈ ਫਿਰਦੇ ਜੇ, ਤੇ ਫਿਰ ਕਹਿੰਦੇ ਜੇ ਕਿ ਮੈਂ ਵਸੇਬਾ ਹੋ ਜੂ। ਇਸ ਤਰ੍ਹਾਂ ਨਹੀਂ ਹੁੰਦਾ।
ਸੋ ਬਿਲਕੁਲ ਵਿਰਸਾ ਸਿੰਘ ਵਲਟੋਹੇ ਦਾ ਸਾਫ਼ ਕਹਿਣਾ ਹੈ ਕਿ ਇੱਕ ਤਰੀਕ ਤੋਂ ਜਿਹੜੀ ਪੰਜਾਬ ਬਚਾਓ ਯਾਤਰਾ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ, ਅੰਮ੍ਰਿਤਸਰ ਤੋਂ ਇਸ ਦੀ ਸ਼ੁਰੂਆਤ ਹੋਵੇਗੀ ਤੇ ਇਸ ਦੇ ਵਿੱਚ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਪੰਜਾਬ ਦੇ ਲੋਕਾਂ ਨੂੰ ਮੁੱਖ ਜਿਹੜਾ ਜਾਗਰੂਕ ਕਰਨਾ ਹੈ, ਤਾਂ ਕਿ ਜਿਹੜੇ ਵਾਅਦੇ ਪੰਜਾਬ ਸਰਕਾਰ ਦੁਆਰਾ ਚੁਣਾਵਾਂ ਤੋਂ ਪਹਿਲਾਂ ਚੁਣਾਵੀ ਵਾਅਦੇ ਕੀਤੇ ਗਏ ਸੀ, ਉਹ ਵਾਅਦੇ ਹਲੇ ਬੇਰੁਜ਼ਗਾਰੀ ਹੋਵੇ ਭਾਵੇਂ ਉਹ ਨਸ਼ਾ ਹੈ, ਹਲੇ ਉਹ ਪੂਰਾ ਤਰ੍ਹਾਂ ਨਾਲ ਜਿਹੜਾ ਖਤਮ ਨਹੀਂ ਕਰ ਪਾਈ ਹੈ ਤੇ ਨਾ ਹੀ ਉਹ ਵਾਅਦੇ ਪੂਰੇ ਕਰ ਪਾਈ ਹੈ। ਸੋ ਪੰਜਾਬ ਦੇ ਲੋਕਾਂ ਨੂੰ ਜਾਗਰੂਕ ਕਰਨਾ ਇਸ ਜਿਹੜੀ ਯਾਤਰਾ ਦਾ ਮੁੱਖ ਮਕਸਦ ਹੈ। ਅਮਿਤ ਸ਼ਰਮਾ, Punjab Tak, ਅੰਮ੍ਰਿਤਸਰ।